ਜ਼ਿਲ੍ਹਾ ਅੰਮ੍ਰਿਤਸਰ ਦੇ ਸਰਹੱਦੀ ਪਿੰਡ ਡੱਗ ਤੂਤ ਦੇ ਫੌਜੀ ਜਵਾਨ ਸ਼ਮਸ਼ੇਰ ਸਿੰਘ ਦਾ ਬੀਤੇ ਦਿਨ ਉਹਨਾਂ ਦੇ ਜੱਦੀ ਪਿੰਡ ਅੰਤਿਮ ਸੰਸਕਾਰ ਕੀਤਾ ਗਿਆ। ਸ਼ਮਸ਼ੇਰ ਸਿੰਘ ਸਿਆਚਨ ਗਲੇਸ਼ੀਅਰ 'ਚ ਡਿਊਟੀ ਦੌਰਾਨ ਢਿੱਗ ਢਿੱਗਣ ਕਰਕੇ ਸ਼ਹੀਦ ਹੋ ਗਏ ਸੀ। ਇਸ ਦੌਰਾਨ ਪੀੜਤ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਢਾਲੀਵਾਲ। ਜਿਨ੍ਹਾਂ ਕਿਹਾ ਕਿ ਪਿੰਡ ਚ ਸ਼ਹੀਦ ਦੀ ਯਾਦਗਾਰ ਬਣਾਈ ਜਾਵੇਗੀ ਤੇ ਪਰਿਵਾਰ ਨੂੰ ਹਰ ਸੰਭਵ ਆਰਥਿਕ ਸਹਾਇਤਾ ਮੁਹੱਈਆ ਕਰਵਾਉਂਦੀ ਗੱਲ ਵੀ ਆਖੀ ਐ ਵਿਧਾਨ ਸਭਾ ਹਲਕਾ ਦਾਜਾ ਸਾਸੀ ਦੇ ਪਿੰਡ ਡੱਗ ਤੂ ਤੇ ਆ ਪਿੰਡ ਤੇ ਬੜਾ ਮਸ਼ਹੂਰ ਪਿੰਡ ਹੈ ਉੱਥੇ ਖੜੇ ਹਾਂ ਬਿਲਕੁਲ ਪਾਕਿਸਤਾਨ ਦੇ ਕੰਢੇ ਤੇ ਸਾਡਾ ਇੱਕ ਬਹੁਤ ਹੀ ਦਾ ਬਹੁਤ ਹੀ ਬਹੁਤ ਹੀ ਵਧੀਆ ਨੌਜਵਾਨ 23 ਸਾਲ ਉਮਰ ਦਾ ਸ਼ਮਸ਼ੀਰ ਸਿੰਘ ਜਿਹੜਾ 2 ਦਿਨ ਪਹਿਲਾਂ ਸ਼ਹੀਦ ਹੋ ਗਿਆ ਦੇਸ਼ ਦੀ ਸਖਿਆ ਕਰਦਾ ਤੇ ਮੈਂ ਅੱਜ ਪਰਿਵਾਰ ਦੇ ਨਾਲ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਸਾਹਿਬ ਦਿੱਲੀ ਨੇ ਉਹਨਾਂ ਨੇ ਸਾਡੀ ਡਿਊਟੀ ਲਈ ਮੇਰੇ ਤੇ ਬਲਦੇਵ ਉਹਨਾਂ ਦੀ ਕਿ ਪਰਿਵਾਰ ਨੂੰ ਮਿਲ ਕੇ ਆਇਆ ਜਾਵੇ ਬੜੀ ਦੁੱਖ ਦੀ ਗੱਲ ਹੈ ਕਿ ਸਾਡੇ ਪੰਜਾਬ ਦੇ ਮੁੰਡੇ ਅਰਤੀ ਹੋਏ ਬਹੁਤ ਸਾਰੀਆਂ ਰੋਹ ਜੀ ਦੂਜੇ ਚੌਥੇ ਦਿਨ ਇਦਾਂ ਦੀ ਸ਼ਹਾਦਤ ਕੋਈ ਪੰਜਾਬੀਆਂ ਦੀ ਹੋ ਜਾਂਦੀ ਹੈ ਸਿੱਖਾਂ ਦੀ ਹੋ ਜਾਂਦੀ ਹੈ ਸੁਪਤਵਾਦ ਨੂੰ ਵਿਸ਼ਵਾਸ ਦਿਵਾਇਆ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਚਟਾਂ ਦੀ ਤਰ੍ਹਾਂ ਖੜੀ ਹੈ ਇਹਨਾਂ ਦੇ ਪੁੱਤਰ ਨੇ ਦੇਸ਼ ਦੇ ਲਈ ਆਪਣੀ ਸ਼ਹਾਦਤ ਜਿਹੜੀ ਦਿੱਤੀ ਹੈ ਬਾਰਡਰ ਦੇ ਕੰਢੇ ਦੇ ਉੱਤੇ ਜਿੱਥੇ ਬੰਦਾ ਅੱਜ ਜਿੰਨੀ ਠੰਡ ਹੈ ਜਿੰਨੀ ਧੁੰਦਿਆ ਬਾਅਦ ਉੱਥੇ ਮੇਰਾ ਜੀਲੋ ਜੀਲੋ ਡਿਗਰੀ ਤੋਂ ਵੀ ਬਹੁਤ ਥੱਲੇ ਮਤਲਬ ਤੰਪਿਤਿਆ ਦੀ ਇੰਨੀ ਠੰਡ ਹੁੰਦੀ ਆ ਕਿ ਬੰਦਾ ਪੜੇ ਤੰਨ ਨੇ ਸਾਡੇ ਫੌਜੀ ਜਵਾਨ ਜਿਹੜੇ ਇੰਨਾ ਥਾਵਾਂ ਤੇ ਜਾ ਕੇ ਦੇਸ਼ ਦੀ ਸਖਿਆ ਕਰਦੇ ਆ ਸੋ ਆਪਾਂ ਜੋ ਵੀ ਪ੍ਰਵਾਦ ਕਹੂਗਾ ਉਹਦੀ ਯਾਦ ਵੀ ਬਣਾਵਾਂਗੇ ਪਿੰਡ ਦੇ ਵਿੱਚ ਗੇਟ ਵੀ ਬਣਾਵਾਂਗੇ ਖੋਦ ਵੀ ਜਿਹੜੀ ਪਿੰਡ ਨੂੰ ਕੋ ਲੋੜ ਹੋਈ ਆਪਾਂ ਸ਼ਮਸ਼ੇਰ ਦੇ ਨਾਂ ਤੇ ਬਣਾਵਾਂਗੇ ਉਹ ਪ੍ਰਵਾਦ ਨੂੰ ਜਿਹੜੀ ਆਤਕਤਾ ਉੱਤੇ ਵੀ ਸੀਐਮ ਸਾਹਿਬ 1 ਕਰੋੜ ਰੁਪਇਆ ਜਿਹੜਾ ਉਹ ਮਦਦ ਕਰਦੇ ਆ ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ ਇਸ ਪ੍ਰਵਾਦ ਦੀ ਵੀ ਮਤ ਜਿਹੜੀ ਉਹ ਕਰਨਗੇ ਉਹ ਵੀ ਜੋ ਪਰਿਵਾਰ ਨੂੰ ਬਤ ਦੀ ਲੋੜ ਹੋਊਗੀ ਦੇਖੋ ਉਹ ਤਾਂ ਸ਼ਹੀਦ ਹੋ ਗਿਆ ਪਰ ਸਾਡਾ ਹੁਣ ਫਰਜ਼ ਬਣਦਾ ਸਾਹੰਦਾ ਕਿ ਆਪਾਂ ਸ਼ਹੀਦਾਂ ਦੇ ਪਰਿਵਾਰਾਂ ਦਾ ਪਿੱਛੋਂ ਮਾਨਤਾ ਕਰੀਏ ਉਹਨਾਂ ਦੀ ਮਦਦ ਕਰੀਏ ਉਹਨਾਂ ਦੇ ਬੱਚੇ ਉਹਨਾਂ ਦੇ ਭੈਣ ਭਰਾਵਾਂ ਦੀ এডਿਊਕੇਸ਼ਨ ਇਹ ਜਿਹੜੇ ਬੰਦੇ ਆ ਬਾਰਡਰ ਦੇ ਉੱਤੇ ਸਾਡੀ ਅਵਾਸ ਸਿੱਖ ਬਣਾਦੀ ਹੈ ਮਿਹਨਤ ਹੁਣੇ ਜਦੋਂ ਉਹਦੇ ਡੈਡੀ ਦੱਸ ਰਿਆ ਸੀਗਾ ਕਿ ਜਦੋਂ ਪੜਦਾ ਸੀਗਾ ਉਹ ਨਾਲ ਮਟਰ ਵੀ ਤੋੜਦਾ ਸੀ ਆਲੂ ਵੀ ਫੜਦਾ ਵਰਦੀ ਲਾ ਕੇ ਉਸੇ ਲਈ ਕੰਮ ਵੀ ਕਰਦਾ ਸੀ 12 ਜਮਾਤ ਤੱਕ ਪੜ ਕੇ ਦਸਾਂ ਨੋਵਾਂ ਦੀ ਕਿਰਤ ਕਰਕੇ ਇੱਥੇ سارے ਬੱਚੇ ਵਿਚਾਰੇ ਕਰਦੇ ਇਸ ਏਰੀਆ ਦੇ ਵਿੱਚ ਨਾਲ ਪੜਦੇ ਨਾਲ ਆਪਣੇ ਮਾਪਿਆਂ ਦੇ ਨਾਲ ਆਪਣੇ ਮਾਂ ਦੇ ਨਾਲ ਸਾਡੀਆਂ ਧੀਆਂ ਵੀ ਇੱਥੇ ਕੰਮ ਕਰਦੀਆਂ ਸਾਡੀਆਂ ਭੈਣਾਂ ਵੀ ਕੰਮ ਕਰਦੀਆਂ ਇਹ ਦਸਾਂ ਨੋਵਾਂ ਦੀ ਕਿਰਤ ਦੇ ਨਾਲ ਸਾਡੇ ਬੱਚੇ ਪੜ੍ਹ ਲਿਖ ਕੇ ਤੇ ਦੇਸ਼ ਦੀ ਇਸ਼ਹਾਦਤ ਜਿਹੜੀ ਉਹਨੇ ਦਿੱਤੀ ਆ ਉਹਦਾ ਸੀ ਅਸੀਂ ਅਸੀਂ ਇਹਨਾਂ ਦੇ ਨਾਲ ਆ ਬਿਲਕੁਲ ਸਰਕਾਰ ਹੱਥ ਇਹਨਾਂ ਦੀ ਮਦਦ ਕਰੋ ਮੈਂ ਬਸ ਅਫਸੋਸ ਕਰ ਨਾ ਸੀਗਾ ਔਰ ਪਰਵਾਹ ਨੂੰ ਵਿਸ਼ਵਾਸ ਦਿਉਣ ਆਇਆ ਸੀਗਾ ਸੀਐਮ ਸਾਹਿਬ ਨੇ ਡਿਊਟੀ ਲਈ ਤੇ ਮੈਂ ਚੰਡੀਗੜ੍ਹ ਤੋਂ ਚੱਲ ਕੇ ਮਤਲਬ ਜਿਹੜਾ ਇਹਨਾਂ ਨੂੰ ਮਿਲਣ ਆਇਆ ਸੀਗਾ ਔਰ ਮੈਂ ਮੈਂ ਬਹੁਤ ਮਤਲਬ ਉਹਨਾਂ ਦੇ ਡੈਡੀ ਮੇਰੇ ਨਾਲ ਖੜੇ ਆ ਬੜੇ ਤਗੜੇ ਬੰਦੇ ਬਹੁਤ ਹੌਸਲੇ ਦੇ ਨਾਲ ਬੜਾ ਮਾਣ ਹੈ ਇਹਨਾਂ ਨੂੰ ਕਿ ਸਾਡਾ ਪੁੱਤ ਦੇਸ਼ ਲਈ ਸੀਦ ਹੋ ਗਿਆ ਮਾਤਾ ਨੂੰ ਮਿਲਿਆ ਸਾਡੀ ਭੈਣ ਹੈ ਉਹ ਮਤਲਬ ਇਹ ਆ ਕਿ ਠੀਕ ਹੈ ਪੁੱਤ ਤਾਂ ਜਾਣਾ ਨਹੀਂ ਚਾਹੀਦਾ 23 ਸਾਲ ਦਾ ਗੱਭਰੂ ਵਜੇ 4 ਸਾਲ ਸ਼ਾਇਦ ਪਹਿਲਾਂ ਉਹ ਪਰਤੀ ਹੋਇਆ ਸੀਗਾ ਜਾਣਾ ਨਹੀਂ ਚਾਹੀਦਾ ਪਰ ਚਲੋ ਜਿੰਨੀ ਲਿਖੀ ਆ ਪਦਮਾਤਮਾ ਦੀ ਮਰਨਾ ਜੰਮਣਾ ਮਾਦਾ ਸੱਚੇ ਪਾਤਸ਼ਾਹ ਦੇ ਹੱਥ 'ਚ ਬਸ ਫਿਰ ਵੀ ਇਹ ਸਦਾ ਇਹਨਾਂ ਦਾ ਸਿਰ ਜਿਹੜਾ ਮਾਨ ਦੇ ਨਾਲ ਉੱਚਾ ਹੋਊਗਾ ਪਿੰਡ ਦਾ ਉੱਚਾ ਹੋਊਗਾ ਕਿ ਇਹਨਾਂ ਦਾ ਬੱਚੇ ਨਿਮਲ ਜਿਹੜਾ ਦੇਸ਼ ਲਈ ਬੰਦਾ ਜਿਹੜੀ ਸ਼ਹਾਦਤ ਦਿੱਤੀ ਆ ਬਸ ਅਫਸੋਸ ਹੀ ਕਰਨਾ ਹੈ ਦੁੱਖ ਦੁੱਖ ਸੰਜਿਆ ਕਰਨਾ ਹੈ ਸ਼ਹੀਦ ਸ਼ਮਸ਼ੇਰ ਸਿੰਘ ਲਗਭਗ 4 ਸਾਲ ਪਹਿਲਾਂ ਫੌਜ ਦੀ 105 ਇੰਜੀਨੀਅਰਿੰਗ ਬਟਾਲੀਅਨ ਚ ਭਰਤੀ ਹੋਏ ਸੀ ਸ਼ਮਸ਼ੇਰ ਸਿੰਘ ਦੀਆਂ ਦੋ ਭੈਣਾਂ ਤੇ ਮਾਪਿਆਂ ਦਾ ਇਕਲੌਤਾ ਪੁੱਤ ਸੀ ਸ਼ਮਸ਼ੇਰ ਸਿੰਘ ਨਾਹੀਂ 22-23 ਸਾਲ ਦੇ ਹੋਏ 22-23 ਸਾਲ ਦਾ ਇਹਨੇ ਵਿਚਰੇ ਬਹੁਤ ਮਿਹਨਤ ਕੀਤੀ ਅੱਜ ਨਾਲਾ ਜਿਹੜਾ ਭਰਤੀ ਆਇਆ ਸੀ ਆਇਓ ਸ਼ਮਸ਼ੇਰ ਸਿੰਘ ਇਹੋ ਜੀ ਕਿੰਨੀ ਸਮਾਂ ਕਿੰਨਾ ਹੋ ਗਿਆ ਪਰਤੀ ਸਰ ਮੈਂ ਨਪੜਿਆ ਮੈਨੂੰ ਕੋਈ ਪਤਾ ਨਹੀਂ ਚਾਹੋਂ ਕਿ ਸਾਲਾਂ ਦਾ ਟਾਈਮ ਹੋਇਆ ਸਾਢੇ 4 ਸਾਲ ਦਾ ਕਿਸ ਤਰੀਕੇ ਨਾਲ ਤੁਹਾਨੂੰ ਪਤਾ ਲੱਗਾ ਫੋਨ ਉਹਦੇ ਬਾਰੇ ਉਹਦੇ ਬਾਰੇ ਸਰ ਇੱਕ ਦਿਨ ਪਿੱਲੂ ਫੋਨ ਆਇਆ ਤੇ ਇਹ ਗੱਲਬਾਤ ਕੀਤੀ ਆ ਵਧੀਆ ਸੁਣੀ ਤੇ ਦੂਜੇ ਦਿਨ ਅਸੀਂ ਡੀਕ ਚ ਬਿਠੇ ਰਹੇ ਆ 5:30 ਵਜੇ ਤੋਂ ਸਾਡੇ ਕੋਲ ਫੋਨ ਨਹੀਂ ਪਾਚਿਆ ਫੋਨ ਆਇਆ ਹੈ 7:00 ਸਵਾ 7 ਵਜੇ ਤੱਕ ਬਹੁਤ ਧਿਆਨ ਰੱਖਦੇ ਰਹੇ ਫੋਨ ਆਉਣਾ ਤੇ ਇਹ ਪਹਿਲੀ ਬੁਰਕੀ ਤੋੜੀ ਮੂੰਹ ਜੇ ਪਾਈ ਤੇ ਮੁੜ ਕੇ ਉਸ ਨੇ ਫੋਨ ਮਲਾਜਮਾਂ ਲਾਇਆ ਫੌਜੀਆ ਦੂਜਿਆਂ ਲਾਇਆ ਉਹਨਾਂ ਨੇ ਨਹੀਂ ਲਾਇਆ ਉਹ ਮੁੜ ਕੇ ਡਰੈਸ ਪੁੱਛਣ ਲੱਪਾਇਆ ਪਿੱਤਾ ਦਾ ਕਿੱਥੇ ਪਿੰਡਿਆ ਕਿਹੜੇ ਬੰਦੇ ਆ ਫਿਰ ਮੈਂ ਕਿਹਾ ਤੁਹਾਡਾ ਪਤੇ ਪਰਚੋਕੀ ਪਿੰਡਿਆ ਤੁਹਾਡਾ ਲੱਗੇ ਬਿਲਕੁਲ ਲੱਗੇ ਪਤੇ ਪਰਚੋਕੀ ਤੇ ਉਹ ਪੁੱਛਦੇ ਵੀ ਅਈ ਨਾਲੇ ਰਾ ਆਈਏ ਕਿ ਇਧਰ ਦੀ ਔਰ ਗਰੋੜੇ ਮੈਂ ਆਰਾਮ ਤੀਸ ਜਗਾਂਵੇਂ ਨੋ ਵਧੀਆ ਸੌਖਾ ਹੋਗੇ ਨਹੀਂ ਪਹਿਲਾਂ ਨਾ ਪੁੱਛਣਾ ਵੀ ਤੀ ਮੈਨੂੰ ਫੋਨ ਕਿਉਂ ਕਰਦੇ ਜੀ ਇੰਨਾ ਚਿਰ ਹੋ ਗਿਆ ਵੀ ਤੀ ਫੋਨ ਨਹੀਂ ਕੀਤਾ ਤੇ ਮੈਂ ਕਿ ਭਰਾ ਗਿਆ ਥੋੜਾ ਜਾਂ ਮੈਂ ਕਿ ਵੀ ਨਾ ਇੰਨਾ 4 ਸਾਲ ਹੋ ਗਿਆ ਨਹੀਂ ਫੋਨ ਕੀਤਾ ਅੱਜ ਕਿਉਂ ਕਰਦਾ ਮੈਂ ਕਿ ਭਰਾ ਗਿਆ ਪੂਰਾ ਕਿ ਭਰਾ ਗਿਆ ਉਹਨਾਂ ਨਾਲ ਕਹਿੰਦੇ ਵੀ ਨਹੀਂ ਕੋਈ ਗੱਲ ਨਹੀਂ ਉਹਦੇ ਯਾਰ ਦੋਸਤ ਆਂਦੇ ਆਉਣਾਂ ਤੁਹਾਨੂੰ ਮਿਲਣਾਂ ਮੈਂ ਚਲੋ ਹੋ ਸਕਦਾ ਮੈਂ ਜੀਆਂ ਦਾ ਪੂਰਾ ਹੌਸਲਾ ਬਧਾਇਆ ਮੈਂ ਕੋਈ ਗੱਲ ਹੀ ਨਹੀਂ ਉਹ ਯਾਰ ਦੋਸਤ ਹੁੰਦੇ ਆ ਉਹ ਆ ਕੇ ਮਲੇਗਾ ਨਾ ਤੇ ਜਦੋਂ ਵਾਵਾ 11 12 ਵਜ ਗਏ ਫਿਰ ਤੁਹਾਡੇ ਕੋ ਪਹੁੰਚਿਆ ਤੇ ਪਰ ਘੰਟੇ ਕੇ ਬਾਦ ਤਾਂ ਮੈਨੂੰ ਕੱਲੇ ਨਾਲ ਗੱਲ ਕਰਤੀ ਵੀ ਤਦਾਂ ਦਾ ਲਾ ਫੌਜੀ ਜਵਾਨ ਚਮਸ਼ੇਰ ਸਿੰਘ ਤੂੰ ਉਹਦੇ ਕੀ ਲੱਗਦੇ ਮੈਂ ਕਿ ਮੈਂ ਉਹਦਾ ਡੈਡੀ ਲੱਗਦਾ ਕਹਿੰਦਾ ਵੀ ਇਹਨਾਂ ਨੇ ਦੱਸਿਆ ਬਾਅਦ ਚ ਵੀ ਉਹ ਸ਼ਹੀਦ ਹੋ ਗਿਆ ਤੇ ਮੈਂ ਉਹ ਦਿਨ ਤੇ ਮੈਂ ਘਰ ਗੱਲ ਨਹੀਂ ਕੀਤੀ ਅੱਜ ਸਵੇਰੇ 6 ਵਜੇ ਮੈਂ ਘਰ ਦੱਸਿਆ ਤੁਹਾਨੂੰ ਪਤਾ ਹੀ ਫਿਰ ਅੱਗੋ ਜੋ ਨਹੀਂ ਸੰਭਲ ਲਏ ਜਾਂਦੇ ਜੀ ਫਿਰ ਬਹੁਤ ਜ਼ਿਆਦਾ ਰੋਏ ਕਰ ਲਾਏ ਤੇ ਫਿਰ ਮੈਂ ਬਹੁਤ ਵੱਡਾ ਹੰਲਾ ਕਰਕੇ ਮੈਂ ਵੀ ਆਸੇ-ਪਾਸੇ ਰੋਲਿੰਦੇ ਰਹੇ ਇਹਨਾਂ ਨੂੰ ਦੱਸਿਆ ਨਹੀਂ ਮੈਂ ਦੋ ਤਿੰਨ ਦਿਨ ਵੀ ਆ ਗੱਲ ਹੋ ਗਈ ਲੜਕਾ ਵਿਆਹ ਸੀ ਤੁਹਾਡਾ ਨਹੀਂ ਜੀ ਵਿਆਹ ਨਹੀਂ ਸੀ ਕਿੰਨਾ ਕਮਾਨ ਹੈ ਆਪਣੇ ਪੁੱਤ ਤੇ ਦੇਸ਼ ਲਈ ਜਿਹੜਾ ਸੀ ਦੇਸ਼ ਵਾਸਤੇ ਉਹ ਤੇ ਬਹੁਤ ਵੱਡਾ ਮੈਨੂੰ ਉਹ ਤੇ ਮਾਣ ਹੈ ਜੇ ਮਾਣ ਹੀ ਉਹ ਤੇ ਮੈਂ ਵੀ ਨਹੀਂ ਕੋਈ ਗੱਲ ਕੀਤੀ ਮੈਂ ਵੀ ਚੋਪ ਚੋਪੀ ਕੀ ਤਰ੍ਹਾਂ ਦੋ ਤਿੰਨ ਦਮਵਾ ਕੇ ਮੈਮ ਨਹੀਂ ਦਸਣਾ ਘਰ ਜਿਵੇਂ ਜੁਨੇ ਘਰ ਪਹੁੰਚਣਾ ਉਹ ਆਪਣੇ ਜੀ ਰਿੰਦੇ ਵੀ ਜਿਹੜੇ ਜਿਹੜੇ ਇੱਥੇ ਚੀਜ਼ ਹੋ ਜਾਂਦੇ ਆਉਂਦੇ ਆ